ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Punjab ਸਰਕਾਰ ਨੇ ਅੱਜ ਦੀ ਮੀਟਿੰਗ ਵਿੱਚ ਹਿਮਾਚਲ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਅਤੇ ਡੈਮਾਂ ਵਿੱਚ ਵੱਧ ਰਹੇ ਪਾਣੀ ਦੇ ਪੱਧਰ ਦਾ ਜਾਇਜ਼ਾ ਲਿਆ। ਮੰਤਰੀ ਗੋਇਲ ਨੇ ਕਿਹਾ ਹੈ ਕਿ ਵੱਡੇ ਡੈਮਾਂ ਦੀ ਸਥਿਤੀ ਦਾ ਜਾਇਜ਼ਾ ਲਿਆ ਗਿਆ ਹੈ। ਇਸ ਵੇਲੇ ਕੋਈ ਖਤਰਾ ਨਹੀਂ ਹੈ। ਭਾਖੜਾ ਡੈਮ ਵਿੱਚ ਇਸ ਵੇਲੇ 16,018.38 ਫੁੱਟ ਪਾਣੀ ਹੈ, ਜਦੋਂ ਕਿ ਇਸ ਦੀ ਵੱਧ ਤੋਂ ਵੱਧ ਸਮਰੱਥਾ 16,080 ਫੁੱਟ ਹੈ। ਪੌਂਗ ਡੈਮ ਵਿੱਚ 13,040 ਫੁੱਟ ਪਾਣੀ ਹੈ ਤੇ ਇਸ ਦੀ ਅਜੇ ਵੀ 30,780 ਫੁੱਟ ਸਮਰੱਥਾ ਬਾਕੀ ਹੈ। ਰਣਜੀਤ ਸਾਗਰ ਡੈਮ ਵਿੱਚ 16,060 ਫੁੱਟ ਪਾਣੀ ਹੈ ਅਤੇ 50 ਫੁੱਟ ਖਾਲੀ ਹੈ। ਉਹਨਾਂ ਨੇ ਕਿਹਾ ਹੈ ਕਿ ਇਹਨਾਂ ਡੈਮਾਂ ਵਿੱਚ ਆਮਦ ਜ਼ਿਆਦਾ ਹੈ, ਪਰ ਸਥਿਤੀ ਪੂਰੀ ਤਰ੍ਹਾਂ ਕਾਬੂ ਹੇਠ ਹੈ। ਮੰਤਰੀ ਨੇ ਕਿਹਾ ਹੈ ਕਿ ਕੋਈ ਖਤਰਾ ਨਹੀਂ ਹੈ, ਫਿਰ ਵੀ ਸਰਕਾਰ ਨੇ ਪਹਿਲਾਂ ਹੀ ਸਾਰੀ ਜ਼ਰੂਰੀ ਤਿਆਰੀਆਂ ਸ਼ੁਰੂ ਕਰ ਲਈਆਂ ਹਨ। ਰਾਜ ਸਰਕਾਰ ਨੇ ਹੜ੍ਹਾਂ ਨਾਲ ਨਜਿੱਠਣ ਨੂੰ ਰੋਕਣ ਲਈ 260 ਕਰੋੜ ਰੁਪਏ ਖਰਚ ਕੀਤੇ ਹਨ। 90 ਅਜਿਹੇ ਬਿੰਦੂਆਂ ਦੀ ਪਛਾਣ ਕੀਤੀ ਜਾ ਰਹੀ ਹੈ, ਜਿਨ੍ਹਾਂ ਨੂੰ ਸੰਵੇਦਨਸ਼ੀਲ ਮੰਨਿਆ ਜਾਂਦਾ ਹੈ। ਇਹਨਾਂ ਨੁਕਤਿਆਂ ਬਾਰੇ ਸਾਰੇ ਸੰਬੰਧਿਤ ਅਧਿਕਾਰੀਆਂ ਨੂੰ ਸਪਸ਼ਟ ਨਿਰਦੇਸ਼ ਦਿੱਤੇ ਗਏ ਹਨ ਅਤੇ ਇਹਨਾਂ ਦੀ ਨਿਯਮਤ ਤੌਰ ਤੇ ਨਿਗਰਾਨੀ ਵੀ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਨੇ ਹੜ੍ਹਾਂ ਨੂੰ ਰੋਕਣ ਲਈ ਹਰ ਪੱਧਰ ਤੇ ਪ੍ਰਬੰਧ ਕੀਤੇ ਹਨ। ਬਰਿੰਦਰ ਗੋਇਲ ਨੇ ਕਿਹਾ ਹੈ ਕਿ ਹੜ੍ਹਾਂ ਦੌਰਾਨ ਵਰਤੇ ਜਾਣ ਵਾਲੇ ਖਾਲੀ ਬੈਗਾਂ ਨੂੰ ਵੀ ਪਹਿਲਾਂ ਤੋਂ ਤਿਆਰ ਰੱਖਿਆ ਗਿਆ ਹੈ। 8.70 ਹਜ਼ਾਰ ਖਾਲੀ ਬੈਗਾਂ ਵਿੱਚੋਂ 3,24,000 ਬੈਗਾਂ ਨੂੰ ਮਿੱਟੀ ਨਾਲ ਭਰ ਕੇ ਪਹਿਲਾਂ ਹੀ ਤਿਆਰ ਕੀਤਾ ਜਾ ਚੁੱਕਾ ਹੈ, ਤਾਂ ਜੋ ਐਮਰਜੈਂਸੀ ਦੀ ਸਥਿਤੀ ਵਿੱਚ ਇਹਨਾਂ ਦੀ ਤੁਰੰਤ ਵਰਤੋਂ ਕੀਤੀ ਜਾ ਸਕੇ। ਇਸ ਤੋਂ ਇਲਾਵਾ ਜੰਬੋ ਬੈਗ ਲਈ ਵੀ ਪ੍ਰਬੰਧ ਕੀਤੇ ਗਏ ਹਨ, ਜੋ ਪਾਣੀ ਦਾ ਪੱਧਰ ਵਧਣ ਦੀ ਸਥਿਤੀ ਵਿੱਚ ਪਾਣੀ ਨੂੰ ਰੋਕਣ ਵਿੱਚ ਮਦਦ ਕਰਨਗੇ। ਨਾਲਿਆਂ ਦੀ ਸਫਾਈ ਬਾਰੇ ਮੰਤਰੀ ਨੇ ਕਿਹਾ ਹੈ ਕਿ 8000 ਕਿਲੋਮੀਟਰ ਲੰਬੇ ਨਾਲਿਆਂ ਵਿੱਚੋਂ ਲਗਭਗ 4000 ਕਿਲੋਮੀਟਰ ਦੀ ਸਫਾਈ ਕੀਤੀ ਗਈ ਹੈ, ਜਦੋਂ ਕਿ ਹੋਰ ਨਾਲਿਆਂ ਦੀ ਹਾਲਤ ਤਸੱਲੀ ਬਖਸ਼ ਪਾਈ ਗਈ ਹੈ, ਜਿਸ ਕਾਰਨ ਇਹਨਾਂ ਦੀ ਸਫਾਈ ਕਰਨ ਦੀ ਲੋੜ ਨਹੀਂ ਹੈ।
ਅੱਜ ਵਾਟਰ ਰਿਸੋਰਸਿਸ ਡਿਪਾਰਟਮੈਂਟ ਦੀ ਇੱਕ ਹਾਈ ਲੈਵਲ ਜਿਹੜੀ ਮੀਟਿੰਗ ਹੈ, ਉਹ ਹੋਈ ਸੀ, ਜਿਸ ਦੇ ਵਿੱਚ ਸਾਡੇ ਚੀਫ ਇੰਜੀਨੀਅਰ ਤੇ ਸੈਕਟਰੀ ਕ੍ਰਿਸ਼ਨ ਕੁਮਾਰ ਜੀ ਤੇ ਸਾਡੇ ਸਾਰੇ ਪੰਜਾਬ ਦੇ ਅਧਿਕਾਰੀ ਸੀ ਜਿਹੜੇ ਉਹ ਸ਼ਾਮਲ ਹੋਏ ਹੈ। ਸੋ ਸਾਰਾ ਅਸੀਂ ਰਿਵਿਊ ਕੀਤਾ ਹੈ। ਜਦੋਂ ਬਰਸਾਤਾਂ ਦਾ ਮੌਸਮ ਸ਼ੁਰੂ ਹੁੰਦਾ ਹੈ, ਤਾਂ ਬਰਸਾਤਾਂ ਦੇ ਸਮੇਂ ਦੇ ਵਿੱਚ ਡੈਮਾਂ ਦੇ ਵਿੱਚ ਪਾਣੀ ਵੀ ਆਉਣਾ ਹੁੰਦਾ ਹੈ ਤੇ ਕਿਤੇ ਨਾ ਕਿਤੇ ਮਨਾਂ ਦੇ ਵਿੱਚ ਲੋਕਾਂ ਦੇ ਇਹ ਗੱਲ ਹੁੰਦੀ ਹੈ ਕਿ ਕਿਤੇ ਹੜ੍ਹ ਦੀ ਸਥਿਤੀ ਨਾ ਬਣ ਜਾਵੇ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਰਿਵਿਊ ਕੀਤਾ ਤੇ ਉਸ ਮੁਤਾਬਕ ਅੱਜ ਦੀ ਤਾਰੀਖ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਖਤਰਾ ਕਿਸੇ ਪਾਸੇ ਨਹੀਂ ਹੈ। ਜੋ ਡੈਮਾਂ ਦੀ ਸਥਿਤੀ ਹੈ, ਉਹ ਅੱਜ ਭਾਖੜਾ ਡੈਮ ਦੇ ਵਿੱਚ ਜੋ ਪਾਣੀ ਦਾ ਲੈਵਲ ਹੈ, ਉਹ 1618.38 ਫੁੱਟ ਹੈ। ਭਾਖੜਾ ਡੈਮ ਦੀ ਜਿਹੜੀ ਕਪੈਸਿਟੀ ਹੈ, ਉਹ 1680 ਫੁੱਟ ਦੀ ਕਪੈਸਿਟੀ ਹੈ, 1685 ਤੱਕ ਵੀ ਉਹਨੂੰ ਲੈ ਕੇ ਜਾਇਆ ਜਾ ਸਕਦਾ ਹੈ। ਸੋ ਅੱਜ 1618.
1664.38 ਫੁੱਟ ਪਾਣੀ ਹੈ ਜਿਹੜਾ ਉਹ ਭਾਖੜਾ ਡੈਮ ਦੇ ਵਿੱਚ ਹੈ। ਤੇ ਪੌਂਗ ਡੈਮ ਦੇ ਵਿੱਚ 1346.15 ਫੁੱਟ ਹੈ ਜਿਹੜਾ ਪਾਣੀ ਉਹ ਪੌਂਗ ਡੈਮ ਦੇ ਵਿੱਚ ਹੈ ਤੇ ਜਿਹੜੀ ਉਹਦੀ ਕਪੈਸਿਟੀ ਹੈ ਉਸ ਤੋਂ 30.78 ਜਿਹੜਾ ਫੁੱਟ ਹੈ ਉਹ ਪਾਣੀ ਹਲੇ ਘੱਟ ਹੈ। ਤੇ ਇਸੇ ਤਰ੍ਹਾਂ ਰਣਜੀਤ ਸਾਗਰ ਡੈਮ ਦੇ ਵਿੱਚ 1664.72 ਫੁੱਟ ਪਾਣੀ ਦਾ ਲੈਵਲ ਹੈ ਤੇ ਉੱਥੇ 54 ਫੁੱਟ ਹੈ ਜਿਹੜਾ ਉਹ ਕਪੈਸਿਟੀ ਤੋਂ ਲੈਸ ਹੈ। ਸੋ ਕਹਿਣ ਤੋਂ ਭਾਵ ਕਿ ਤਿੰਨੇ ਡੈਮਾਂ ਦੇ ਵਿੱਚ ਪਾਣੀ ਦਾ ਲੈਵਲ ਹਲੇ ਬਹੁਤ ਘੱਟ ਹੈ ਤੇ ਫਲੱਡ ਦੀ ਕੋਈ ਸਥਿਤੀ ਕਿਸੇ ਦੂਰ ਦੂਰ ਤੱਕ ਨਜ਼ਰ ਨਹੀਂ ਆ ਰਹੀ ਹੈ, ਪਰ ਇਨਫਲੋ ਹੈਗਾ ਤੇ ਉਸ ਮੁਤਾਬਕ ਜਿਹੜਾ ਆਊਟਫਲੋ ਹੈ ਉਹ ਬਹੁਤ ਘੱਟ ਹੈ ਤੇ ਡੈਮਾਂ ਦੇ ਵਿੱਚ ਪਾਣੀ ਦੀ ਸਥਿਤੀ ਸੁਧਰ ਵੀ ਰਹੀ ਹੈ। ਤੇ ਪਿਛਲੇ 20 ਸਾਲਾਂ ਦੇ ਜੋ ਐਵਰੇਜ ਹੈ ਉਸ ਮੁਤਾਬਕ ਡੈਮਾਂ ਦੇ ਵਿੱਚ ਅੱਜ ਪਾਣੀ ਦੀ ਸਥਿਤੀ ਬਣੀ ਹੋਈ ਹੈ। ਸੋ ਡੈਮਾਂ ਦੇ ਵਿੱਚ ਪਾਣੀ ਦੀ ਸਥਿਤੀ ਸਹੀ ਤਰੀਕੇ ਦੇ ਨਾਲ ਹੈਗੀ ਹੈ, ਸੋ ਇਸ ਕਰਕੇ ਕੋਈ ਖਤਰੇ ਦੀ ਗੱਲ ਨਹੀਂ। ਪਰ ਮਹਿਕਮੇ ਨੇ ਅਸੀਂ ਵੱਡੇ ਪ੍ਰਬੰਧ ਵੀ ਕੀਤੇ ਹੈ ਕਿ ਜੇ ਕਿਤੇ ਕੋਈ ਦਿੱਕਤ ਆਉਂਦੀ ਹੈ ਤਾਂ ਅਗਾਊਂ ਪ੍ਰਬੰਧ ਨੇ ਜਿਹੜੇ ਉਹ ਡਿਪਾਰਟਮੈਂਟ ਵੱਲੋਂ ਕੀਤੇ ਗਏ ਆ। ਸੋ ਇਸ ਦੇ ਲਈ ਅਸੀਂ 276 ਕਰੋੜ ਰੁਪਈਆ ਜਿਹੜਾ ਉਹ ਹੜ੍ਹਾਂ ਦੀ ਰੋਕਥਾਮ ਦੇ ਲਈ ਅਗਾਊਂ ਪ੍ਰਬੰਧਾਂ ਵਜੋਂ ਅਸੀਂ 276 ਕਰੋੜ ਰੁਪਈਆ ਜਿਹੜਾ ਉਹ ਖਰਚਿਆ। ਤੇ 94 ਅਜਿਹੇ ਪੁਆਇੰਟ ਨੇ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਜਦੋਂ ਵੀ ਹੜ੍ਹਾਂ ਦੀ ਸਥਿਤੀ ਹੋਈ ਹੈ, ਬ੍ਰੀਚ ਹੋਈ ਹੈ, ਤਾਂ ਉਹ 94 ਪੁਆਇੰਟ ਨੇ। ਸੋ ਉਹਨਾਂ 94 ਪੁਆਇੰਟਾਂ ਦੇ ਉੱਤੇ ਸਾਰੇ ਅਧਿਕਾਰੀਆਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਸਾਰਾ ਅਮਲਾ ਜਿਹੜਾ ਹੈ ਉਹ ਉਹਨਾਂ ਦੀ ਨਿਗਰਾਨੀ ਵੀ ਕਰ ਰਿਹਾ ਹੈ, ਉੱਥੇ ਦੇਖ ਵੀ ਰਿਹਾ ਹੈ ਤੇ ਉੱਥੇ ਜੇ ਕਿਤੇ ਪ੍ਰਬੰਧ ਪਹਿਲਾਂ ਘੱਟ ਹੋਏ ਸੀ, ਬ੍ਰੀਚ ਹੋਈ ਤੀ, ਤਾਂ ਉਹ ਪ੍ਰਬੰਧ ਹੈ ਜਿਹੜੇ ਉਹ ਮੁਕੰਮਲ ਕੀਤੇ ਗਏ ਨੇ ਤੇ ਲਗਾਤਾਰ ਉਹਨਾਂ ਤੇ ਨਜ਼ਰ ਰੱਖੀ ਜਾ ਰਹੀ ਹੈ। ਤੇ ਇਸ ਦੇ ਲਈ ਅਸੀਂ 8,76,000 8,76,000 ਈਸੀ ਬੈਗ ਨੇ ਜਿਹੜੇ ਖਾਲੀ ਬੈਗ ਉਹ ਰੱਖੇ ਆ ਤੇ ਜਿਹਦੇ ਵਿੱਚੋਂ 3,24,000 ਹੈ ਜਿਹੜੇ ਉਹ ਬੈਗ ਮਿੱਟੀ ਦੇ ਭਰ ਕੇ ਰੱਖੇ ਹੋਏ ਆ ਤੇ GIS ਦੇ ਉੱਤੇ ਉਹਨੂੰ ਪਾ ਦਿੱਤਾ ਗਿਆ ਹੈ ਇਨ ਕੇਸ ਆਫ ਐਮਰਜੈਂਸੀ, ਤਾਂ ਕਿ ਤੁਰੰਤ ਪਤਾ ਲੱਗ ਸਕੇ ਕਿ ਕਿੰਨੇ ਬੈਗ ਕਿਹੜੇ ਸਟੇਸ਼ਨ ਤੇ ਭਰੇ ਹੋਏ ਆ, ਉਹ 19 ਡਿਸਟ੍ਰਿਕਾਂ ਦੇ ਵਿੱਚ ਭਰ ਕੇ ਰੱਖੇ ਆ। ਸੇ ਐਮਰਜੈਂਸੀ ਦੀ ਹਾਲਤ ਦੇ ਵਿੱਚ ਕਿਤੇ ਵੀ ਉਹ ਜਿਹੜੇ ਟ੍ਰਾਂਸਫਰ ਕੀਤੇ ਜਾ ਸਕਦੇ ਨੇ। ਤੇ ਇੱਕ ਜੰਬੋ ਬੈਗ ਜਿਹੜੇ ਪਹਿਲੀ ਵਾਰੀ ਹੋਇਆ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਦੇ ਨਾਲ ਨਜਿੱਠਣ ਲਈ ਜੰਬੋ ਬੈਗ ਦਾ ਪ੍ਰਬੰਧ ਕੀਤਾ ਗਿਆ। ਸੋ 10,300 ਜੰਬੋ ਬੈਗ ਹੈ ਜਿਹੜਾ ਉਹ ਸਰਕਾਰ ਨੇ ਖਰੀਦਿਆ ਤੇ ਉਹ ਜੰਬੋ ਬੈਗ ਨੇ ਜਿਹੜੇ ਉਹ ਬੜੇ ਵੱਡੇ ਆ। ਸੋ ਜੇ ਕਿਤੇ ਬਰੀਚ ਦੀ ਗੱਲ ਆ ਜਾਂਦੀ ਹੈ ਤਾਂ ਉਹ ਇਕੱਠੇ 10 ਬੈਗ ਸਿੱਟ ਤੇ ਤਾਂ ਇਕੱਠੇ ਪਾਣੀ ਨੂੰ ਸੰਭਾਲ ਲੈਂਦੇ ਆ। ਸੋ ਉਹ ਜੰਬੋ ਬੈਗਾਂ ਦਾ ਜਿਹੜਾ ਹੈ ਉਹ ਅਰੇਂਜਮੈਂਟ ਅਸੀਂ ਕੀਤਾ। ਤੇ ਬਾਕੀ ਡਰੇਨਾਂ ਦੀ ਜਿੱਥੇ ਤੱਕ ਸਫਾਈ ਦੀ ਗੱਲ ਆ, ਅਸੀਂ ਟੋਟਲ ਜਿਹੜੀ ਹੈ 8000 ਕਿਲੋਮੀਟਰ ਡਰੇਨਾਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਹੈਗੀਆਂ ਨੇ ਤੇ ਅਸੀਂ 4766 ਕਿਲੋਮੀਟਰ ਜਿਹੜੀ ਉਹ ਡਰੇਨਾਂ ਦੀ ਸਫਾਈ ਕੀਤੀ ਹੈ। ਸੋ 4766 ਕਿਲੋਮੀਟਰ ਦੀ ਸਫਾਈ ਇਸ ਲਈ ਕੀਤੀ ਹੈ ਕਿ ਬਾਕੀਆਂ ਤੇ ਜ਼ਰੂਰਤ ਨਹੀਂ ਸੀ, ਕਿਉਂਕਿ ਡਰੇਨਾਂ ਦੀ ਜਿਹੜੀ ਸਫਾਈ ਹੈ ਉਹ ਸਾਡੇ ਐਕਸੀਅਨ ਲੈਵਲ ਤੱਕ ਸਾਰੇ ਡਰੇਨਾਂ ਦੀ ਵਿਜ਼ਿਟ ਕੀਤੀ ਜਾਂਦੀ ਹੈ ਤੇ ਜਿਹੜੀਆਂ ਡਰੇਨਾਂ ਦੀ ਸਫਾਈ ਹੋਣੀ ਹੁੰਦੀ ਹੈ ਤਾਂ ਉਹਨਾਂ ਦੀਆਂ ਲਿਸਟਾਂ ਬਣਾ ਕੇ ਡੀਸੀ ਵੱਲੋਂ ਅਪਰੂਵ ਹੋ ਕੇ ਇੱਥੇ ਸੀਐਮ ਲੈਵਲ ਤੱਕ ਅਪਰੂਵ ਹੁੰਦੀਆਂ ਨੇ। ਸੋ ਉਹ 4766 ਕਿਲੋਮੀਟਰ ਸੀ ਜਿਹੜੀਆਂ ਉਹ ਡਰੇਨਾਂ ਸੀ ਤੇ ਉਹਨਾਂ ਡਰੇਨਾਂ ਦੀ ਸਫਾਈ ਹੈ ਜਿਹੜੀ ਕੰਪਲੀਟ ਹੋ ਚੁੱਕੀ ਹੈ। ਤੇ ਜਿਹੜੀ ਡਰੇਨਾਂ ਮਿਊਨਿਸਪਲ ਲਿਮਿਟ ਦੇ ਵਿੱਚ ਨੇ, ਕਾਰਪੋਰੇਸ਼ਨ ਦੀ ਲਿਮਿਟ ਦੇ ਵਿੱਚ ਨੇ, ਉਹ ਅਸੀਂ ਲੋਕਲ ਬਾਡੀ ਗਵਰਨਮੈਂਟ ਨੂੰ ਵੀ ਕਿਹਾ ਤੇ ਉੱਥੋਂ ਦੇ ਸਾਰੇ ਅਧਿਕਾਰੀਆਂ ਨੂੰ ਕਿਹਾ, ਉਹ ਵੀ ਪੂਰੇ ਸੁਚੇਤ ਨੇ ਤੇ ਜਿਹੜੀਆਂ ਡਰੇਨਾਂ ਉਹਨਾਂ ਦੇ ਏਰੀਏ ਦੇ ਵਿੱਚ ਆਉਂਦੀਆਂ ਨੇ, ਅਸੀਂ ਉਹ ਡਰੇਨਾਂ ਦੀ ਵੀ ਉਹਨਾਂ ਦੇ ਨਾਲ ਹਮੇਸ਼ਾ ਇਨ ਟੱਚ ਹਾਂ। ਸੋ ਮੇਰਾ ਕਹਿਣ ਤੋਂ ਭਾਵ ਹਰ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਉਹ ਸਰਕਾਰ ਵੱਲੋਂ ਕੀਤੇ ਗਏ ਨੇ। ਕਿਸੇ ਕਿਸਮ ਦੀ ਕੋਈ ਦਿੱਕਤ ਅੱਜ ਦੀ ਤਾਰੀਖ ਦੇ ਵਿੱਚ ਨਹੀਂ ਹੈ ਤੇ ਡੈਮਾਂ ਦੇ ਵਿੱਚ ਪਾਣੀ ਦੀ ਸਥਿਤੀ ਠੀਕ ਹੈ ਤੇ ਸੁਧਰ ਰਹੀ ਹੈ। ਸੋ ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਇਹ ਸਾਰਾ ਜਿਹੜਾ ਕੀਤਾ ਹੈ। ਬਾਕੀ ਇਸ ਦੇ ਲਈ ਹੋਰ ਜਿਹੜੀ ਵੱਡੀ ਗੱਲ ਕੀਤੀ ਹੈ, 1044 ਜਿਹੜੇ ਚੈੱਕ ਡੈਮ ਬਣਾਏ ਗਏ ਨੇ। ਚੈੱਕ ਡੈਮਾਂ ਦੇ ਨਾਲ ਇੱਕ ਤਾਂ ਪਾਣੀ ਦੀ ਸਥਿਤੀ ਦੇ ਵਿੱਚ ਵੀ ਸੁਧਾਰ ਹੁੰਦਾ ਤੇ ਇਹਦੇ ਨਾਲ ਪਾਣੀ ਦੇ ਫਲੋ ਨੂੰ ਰੋਕਣ ਦੇ ਵਿੱਚ ਵੀ ਮਦਦ ਮਿਲਦੀ ਹੈ। ਰਿਵੈਟਮੈਂਟ ਵੀ ਲਾਏ ਗਏ ਨੇ, ਸੌਕ ਪਿੱਟਾਂ ਵੀ ਲਾਈਆਂ ਗਈਆਂ ਨੇ ਤੇ ਬੰਬੋ ਜਿਹੜੇ ਦਰਖਤ ਨੇ 8000 ਦੇ ਕਰੀਬ, ਉਹ ਵੀ ਲਾਏ ਗਏ ਨੇ। ਉਹ ਇੱਕ ਤਾਂ ਹੜ੍ਹਾਂ ਨੂੰ ਰੋਕਣ ਦੇ ਵਿੱਚ ਮਦਦ ਕਰਦੇ ਆ ਤੇ 4-5 ਸਾਲਾਂ ਦੇ ਵਿੱਚ ਤਿਆਰ ਹੁੰਦੇ ਨੇ ਤੇ ਉਹਦੇ ਨਾਲ ਮਹਿਕਮੇ ਦੀ ਜਿਹੜੀ ਉਹ ਇਨਕਮ ਵੀ ਵੱਧਦੀ ਹੈ। ਤੇ ਇੱਕ 8000 ਵੈਟੀਵਰ ਗਰਾਸ ਹੈ ਜਿਹੜਾ, ਉਹ ਵੀ ਹੜ੍ਹਾਂ ਨੂੰ ਰੋਕਣ ਦੇ ਵਿੱਚ ਮਦਦ ਕਰਦਾ ਹੈ। ਉਹ ਵੀ ਅਸੀਂ 294 ਕਿਲੋਮੀਟਰ ਏਰੀਏ ਦੇ ਵਿੱਚ ਉਹ ਵੀ ਅਸੀਂ ਲਾਇਆ ਹੈ। ਸੋ ਇਸ ਤਰ੍ਹਾਂ ਦੇ ਨਾਲ ਹੋਰ ਵੀ ਜਿਹੜੇ ਢੁਕਵੇਂ ਪ੍ਰਬੰਧ ਸੀ, ਜਿਸ ਤਰ੍ਹਾਂ ਦੇ ਪ੍ਰਬੰਧ ਸਮੇਂ-ਸਮੇਂ ਤੇ ਲੋੜੀਂਦੇ ਸੀ, ਉਹ ਸਾਰੇ ਪ੍ਰਬੰਧ ਨੇ ਜਿਹੜੇ ਉਹ ਸਰਕਾਰ ਵੱਲੋਂ ਮੁਕੰਮਲ ਕੀਤੇ ਗਏ ਨੇ। ਤੇ ਜਿਹੜੀ ਇੱਕ ਅਸੀਂ ਹੋਰ ਵੱਡੀ ਗੱਲ ਕੀਤੀ ਹੈ ਕਿ ਇਸ ਦਫਾ ਡਿਪਾਰਟਮੈਂਟ ਮਸ਼ੀਨਰੀ ਅਸੀਂ ਲਈ ਹੈ। 15 ਜਿਹੜੀਆਂ ਮਸ਼ੀਨਾਂ ਨੇ ਉਹ ਡਿਪਾਰਟਮੈਂਟ ਵੱਲੋਂ ਲਈਆਂ ਗਈਆਂ ਤੇ 15 ਮਸ਼ੀਨਾਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਉਹ ਲੱਗੀਆਂ ਹੋਈਆਂ ਨੇ ਤੇ ਉਹਦੇ ਨਾਲ ਸਰਕਾਰ ਦਾ ਜਿਹੜਾ ਕੰਮ 100 ਰੁਪਏ ਦੇ ਵਿੱਚ ਹੁੰਦਾ ਸੀ, ਉਹ 35 ਰੁਪਇਆਂ ਦੇ ਵਿੱਚ ਕੰਮ ਹੋ ਰਿਹਾ। 15 ਮਸ਼ੀਨਾਂ ਲੱਗੀਆਂ ਨੇ ਤੇ ਤਿੰਨ ਮਸ਼ੀਨਾਂ ਜਿਹੜੀਆਂ ਉਹ ਅਸੀਂ ਹੋਰ ਨਵੀਆਂ ਪਰਚੇਜ ਕਰ ਰਹੇ ਹਾਂ ਤੇ ਸਾਡੇ ਡਿਪਾਰਟਮੈਂਟ ਦੇ ਹੀ ਜਿਹੜੇ EMPLOYEE ਸੀ ਉਹਨਾਂ ਨੂੰ ਆਪਰੇਟ ਕਰਦੇ ਨੇ। ਸੋ ਇਹਦੇ ਨਾਲ ਐਜ ਪਰ ਡਿਮਾਂਡ ਤੁਰੰਤ ਅਸੀਂ ਜ਼ਿਲ੍ਹਿਆਂ ਦੇ ਵਿੱਚ ਭੇਜ ਦਿੰਦੇ ਹਾਂ, ਸ਼ਡਿਊਲ ਬਣਾਇਆ ਹੋਇਆ ਸਾਨੇ ਸਾਰਾ। ਸੋ ਪੈਸੇ ਦੀ ਵੀ ਬਚਤ ਹੋ ਰਹੀ ਹੈ ਤੇ ਕੰਮ ਵੀ ਜਿਹੜਾ ਹੈ ਉਹ ਸੈਟੀਸਫੈਕਟਰੀ ਹੋ ਰਿਹਾ ਹੈ। ਸੋ ਇਸ ਤਰ੍ਹਾਂ ਦੇ ਪ੍ਰਬੰਧ ਸਰਕਾਰ ਵੱਲੋਂ ਮੁਕੰਮਲ ਕੀਤੇ ਗਏ ਨੇ ਤੇ ਕਿਸੇ ਕਿਸਮ ਦੀ ਕੋਈ ਹੜ੍ਹਾਂ ਦੀ ਸਥਿਤੀ ਬਰਸਾਤਾਂ ਦੇ ਦਿਨਾਂ ਦੇ ਵਿੱਚ ਪੰਜਾਬ ਨੂੰ ਕਿਸੇ ਕਿਸਮ ਦੇ ਕੋਈ ਖਤਰੇ ਵਾਲੀ ਗੱਲ ਨਹੀਂ ਹੈ।